ਆਪਣੇ ਚੈਨਲ ਦੇ ਉੱਤੇ ਹੈ ਤੁਹਾਡਾ ਸਵਾਗਤ। ਅੱਜ ਆਪਾਂ ਗੱਲਬਾਤ ਕਰਾਂਗੇ ਆਪਣੇ ਗੁਰਵਿੰਦਰ ਵੀਰ ਨਾਲ, ਛੋਟੇ ਭਰਾ ਨਾਲ। ਇਹਨਾਂ ਦਾ ਕੰਪਿਊਟਰ ਕਰਾਹ ਦਾ ਕੰਮ ਹੈ, ਕਾਫੀ ਸਾਲ ਹੋ ਗਏ ਕੰਪਿਊਟਰ ਕਰਾਹ ਨਾਲ ਜੁੜੇ ਨੂੰ, ਕਾਫੀ ਤਜਰਬਾ ਹੈ ਤੇ ਟਾਈਮ ਵੀ ਬਹੁਤ ਘੱਟ ਲਾਉਂਦੇ ਨੇ। ਬਾਕੀ ਟਰੈਕਟਰ ਦਾ ਤੋਰਾ ਵਧੀਆ ਹੈ, ਟਰੈਕਟਰ ਇਹ ਨਾਲ ਦੀ ਨਾਲ ਬਦਲ ਦਿੰਦੇ ਨੇ, ਕਿਉਂਕਿ ਜਦੋਂ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਲੱਗਦੀ ਹੈ ਤਾਂ ਨਾਲ ਦੀਆਂ ਚੇਂਜ ਕਰਕੇ ਵੀ ਟਾਈਮ ਘੱਟ ਤੋਂ ਘੱਟ ਲੱਗੇ, ਕਿਉਂਕਿ ਕਿਸਾਨੀ ਨਾਲ ਆਪ ਜੁੜੇ ਹੋਏ ਨੇ। ਜਿਹੜਾ ਬੰਦਾ ਕਿਸਾਨੀ ਨਾਲ ਆਪ ਜੁੜਿਆ ਹੋਇਆ, ਉਹ ਕਿਸਾਨ ਦਾ ਕਦੇ ਵੀ ਨੁਕਸਾਨ ਨਹੀਂ ਕਰਦਾ। ਵਧੀਆ ਕੰਮ ਕਰਦੇ ਨੇ ਤੇ ਵਧੀਆ ਲੇਵਲ ਕਰਦੇ ਨੇ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕਿਵੇਂ ਵਾਹਣ ਨੂੰ ਪਹਿਲਾਂ ਤਿਆਰ ਕਰਨਾ ਚਾਹੀਦਾ ਹੈ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਪਾਂ ਨੂੰ ਆਉਂਦੀਆਂ ਨੇ, ਤੇ ਇਹ ਆਪਦੀ ਬਰੀਕੀ ਦੇ ਵਿੱਚ ਜਾਣਕਾਰੀ ਦੇਣਗੇ, ਕਿਉਂਕਿ ਇਹਨਾਂ ਨੂੰ ਕੰਪਿਊਟਰ ਬਾਰੇ, ਕੰਪਿਊਟਰ ਕਰਾਹੇ ਬਾਰੇ ਜ਼ਿਆਦਾ ਨੌਲੇਜ ਹੈ। ਆਪਾਂ ਤਾਂ ਕਦੇ-ਕਦੇ ਲਵਾਉਣਾ ਹੁੰਦਾ ਹੈ। ਗੁਰਵਿੰਦਰ ਬਾਈ, ਤੁਹਾਡਾ ਚੈਨਲ ਤੇ ਹੈ ਸਵਾਗਤ ਬਹੁਤ ਬਹੁਤ ਜ਼ਿਆਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਬਾਈ?
ਵਧੀਆ ਬਾਈ ਜੀ, ਵਧੀਆ।
ਬਾਈ, ਤੁਸੀਂ ਸਾਨੂੰ ਬਰੀਕੀ ਨਾਲ ਦੱਸੋ ਵੀ ਵਾਹਣ ਨੂੰ ਕਿਵੇਂ ਤਿਆਰ ਕੀਤਾ ਜਾਵੇ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦੀ ਗੌਰ ਹੈ ਜਿਹੜੀ ਉਹ ਕੰਪਿਊਟਰ ਕਰਾਹ ਵੇਲੇ ਗੁਰਵਿੰਦਰ ਰੱਖਣੀ ਚਾਹੀਦੀ ਹੈ ਬਾਈ?
ਬਾਈ ਜਗਸੀਰ, ਪਹਿਲਾਂ ਤਾਂ ਵਾਹਣ ਹੈ ਜਿਹੜਾ ਸੁੱਕਾ ਹੋਣਾ ਚਾਹੀਦਾ, ਸੁੱਕਾ ਵਾਹਿਆ ਹੋਣਾ ਚਾਹੀਦਾ।
ਠੀਕ ਹੈ ਬਾਈ, ਮੰਨ ਲਾ ਵੀ ਜਿੰਨਾ ਵਾਹਣ ਸੁੱਕਾ ਹੋਊ ਓਨਾ ਫਾਇਦਾ ਆਪਾਂ ਨੂੰ।
ਓਨੀ ਵਧੀਆ।
ਠੀਕ ਹੈ ਬਾਈ।
ਕਿਉਂਕਿ ਪੀਕ ਬਣੀ ਹੋਣੀ ਚਾਹੀਦੀ ਹੈ।
ਠੀਕ ਹੈ।
ਇੱਕ ਸਲਾਹ ਸਾਡੀ ਇਹ ਹੈ ਵੀ ਜੇਕਰ ਵਾਹਣ ਦੇ ਵਿੱਚ ਜ਼ਿਆਦਾ ਫਰਕ ਹੈ ਤਾਂ ਲੇਵਲ ਕਢਾ ਲਓ, ਲੇਵਲ ਦਾ ਕੋਈ ਪੈਸਾ ਨਹੀਂ।
ਠੀਕ ਹੈ ਬਾਈ।
ਤੇ ਜੇ ਮੰਨ ਲਓ 4 ਇੰਚ ਜਾਂ 5 ਇੰਚ ਮਿੱਟੀ ਆਉਂਦੀ ਹੈ ਤਾਂ ਆਪ ਦੇ ਕਰਾਹ ਨਾਲ ਪਹਿਲਾਂ ਖਿੱਚ ਲਓ।
ਠੀਕ ਹੈ ਬਾਈ, ਤੁਹਾਡੀ ਵਧੀਆ ਸਲਾਹ ਹੈ ਨਾ।
ਹਾਂਜੀ, ਹਾਂ।
ਵੀ ਮੰਨ ਕੇ ਚੱਲ ਜੇ ਜ਼ਿਆਦਾ ਟਾਈਮ ਲੱਗਦਾ ਵੀ ਸਾਡਾ ਟਾਈਮ ਨਾ ਤਾਂ ਵੇਸਟ ਕੀਤਾ ਜਾਵੇ, ਨਾਲੇ ਸਾਨੂੰ ਅਗਲੇ ਨੂੰ ਖਰਚੇ ਤੋਂ ਬਚਦਾ।
ਹਾਂਜੀ, ਹਾਂ।
ਜਿਹੜਾ ਜ਼ਿਮੀਂਦਾਰ ਉਹ ਖਰਚੇ ਤੋਂ ਬਚ ਰਹਿੰਦਾ ਹੈ।
ਹਾਂਜੀ।
ਬਾਈ ਦੀ ਨੇਕ ਸਲਾਹ ਵੀ ਹੱਥੋਂ ਲੇਵਲ ਕਢਵਾ ਲਓ ਜੇਕਰ ਤੁਹਾਡਾ ਵਾਹਣ ਜ਼ਿਆਦਾ ਖਰਾਬ ਹੈ।
ਜ਼ਿਆਦਾ ਖਰਾਬ ਹੈ।
ਤੇ ਬਾਈ, ਝੋਨੇ ਵਾਲੀ ਤਾਂ ਬਾਈ ਸਮੱਸਿਆ ਇਹ ਆਉਂਦੀ ਨਹੀਂ ਹੋਣੀ ਕੋਈ, ਜਿਵੇਂ ਜਿੱਥੇ ਝੋਨੇ ਪੱਕੇ ਲੱਗਦੇ ਨੇ ਵਾਹਣਾਂ 'ਚ?
ਝੋਨੇ ਵਾਲੇ ਵਿੱਚ ਬਾਈ ਕੋਈ ਸਮੱਸਿਆ ਨਹੀਂ ਆਉਂਦੀ, ਕਿਉਂਕਿ ਆਪਾਂ ਨੂੰ ਤਾਂ ਇਹ ਹੈ ਵੀ ਕਿਸਾਨ ਭਰਾ ਦੇ ਲਗਭਗ ਵੀ 50 ਤੋਂ 55 ਮਿੰਟ ਹੀ ਕਿੱਲੇ ਦੇ ਵਿੱਚ ਲੱਗਣ।
ਠੀਕ ਹੈ।
ਜੇ ਆਪਾਂ ਜ਼ਿਆਦਾ ਲਾਉਂਦੇ ਹਾਂ ਨਾ ਤਾਂ ਕਿਸਾਨ ਦਾ ਨੁਕਸਾਨ ਹੈ।
ਠੀਕ ਹੈ ਬਾਈ।
ਤੇ ਨਾ ਹੀ ਆਪ ਦਾ ਟਾਈਮ ਵੇਸਟ ਹੁੰਦਾ।
ਟਾਈਮ ਵੇਸਟ ਹੁੰਦਾ ਹੈ, ਕਿਉਂਕਿ ਟਾਈਮ ਅੱਜ ਕੱਲ੍ਹ ਖਿੱਚਵਾਂ ਹੁੰਦਾ ਹੈ ਨਾ।
ਹਾਂਜੀ, ਹਾਂਜੀ।
ਦਿਨ ਰਾਤ ਦਾ ਕੰਮ ਹੈ, ਬਾਈ ਕੋਲੇ ਕਾਫੀ ਪੁਰਾਣਾ ਹੋ ਗਿਆ ਹੈ। ਬਾਈ ਕਹਿੰਦਾ ਵੀ ਸਾਡਾ ਜਿਹੜਾ ਮੇਨ ਮਕਸਦ ਆ ਉਹ ਇਹੀ ਹੁੰਦਾ ਵੀ ਟਾਈਮ ਘੱਟ ਲਾਇਆ ਜਾਵੇ।
ਹਾਂਜੀ।
ਵੀ ਇੱਕ ਤਾਂ ਬਾਈ ਤੁਸੀਂ ਦੱਸਿਆ ਵੀ ਵਾਹਣ ਹੈ ਜਿਹੜਾ ਉਹ ਜਿੰਨਾ ਸੁੱਕਾ ਹੋਊਗਾ ਓਨਾ ਕਰਾਹ ਵਧੀਆ ਲੱਗੂ, ਹਨਾ?
ਹਾਂਜੀ, ਹਾਂਜੀ।
ਵੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ।
ਹਾਂਜੀ, ਹਾਂਜੀ।
ਤੇ ਗੁਰਵਿੰਦਰ, ਇੱਕ ਦੋ ਹੋਰ ਗੱਲਾਂ ਬਾਈ ਬਰੀਕੀ ਦੇ ਵਿੱਚ ਸਾਨੂੰ, ਇੱਕ ਤਾਂ ਵਾਹਣ ਸੁੱਕਾ ਹੋਣਾ ਚਾਹੀਦਾ, ਇੱਕ ਤੁਸੀਂ ਵੀ ਲੇਵਲ ਆਪ ਕੱਢ ਸਕਦੇ ਹੋ, ਹਨਾ?
ਹਾਂਜੀ, ਹਾਂਜੀ। ਇੱਕ ਪਰਾਲੀ ਦਾ ਜ਼ਿਆਦਾ ਧਿਆਨ ਰੱਖੋ ਬਾਈ ਜੀ।
ਅੱਛਾ ਬਾਈ, ਹਾਂ।
ਕਿਉਂ ਵਿੱਚ ਕਿਸਾਨ ਭਾਈ ਨਾ ਆਪਣਾ ਜਲਦਬਾਜ਼ੀ ਕਰਦੇ ਆ।
ਠੀਕ ਹੈ।
ਉਹਨਾਂ ਨੂੰ ਐ ਹੋ ਜਾਂਦਾ ਵੀ ਆਪਾਂ ਪਰਾਲੀ ਵਿੱਚ ਵਾਹ ਕੇ ਕਰਾਹ ਲਵਾ ਲਈਏ।
ਹਾਂ, ਹਾਂ।
ਫਿਰ ਬਾਅਦ ਦੇ ਵਿੱਚ ਉਹ ਟਾਈਮ ਨੋਟ ਕਰੀ ਜਾਂਦੇ ਆ ਵੀ ਯਾਰ ਇੰਨਾ ਟਾਈਮ ਲੱਗ ਗਿਆ, ਇੰਨਾ। ਪਰਾਲੀ ਦੇ ਵਿੱਚ ਨਾ ਕੋਈ ਨਜ਼ਾਰੇ ਵਾਲੀ ਗੱਲ ਨਹੀਂ।
ਨਜ਼ਾਰੇ ਵਾਲੀ ਗੱਲ ਨਹੀਂ, ਨਾਲੇ ਦੁਕਾਨਦਾਰੀ ਖਰਾਬ ਹੁੰਦੀ ਹੈ ਨਾ।
ਹਾਂਜੀ, ਹਾਂਜੀ।
ਨਾਲੇ ਤਾਂ ਮਤਲਬ ਤੁਹਾਡੀ ਵੀ ਦੁਕਾਨਦਾਰੀ ਦਾ ਅਸਰ ਤੁਹਾਡੇ ਮਨ ਤੇ ਪੈਂਦਾ ਵੀ ਯਾਰ ਟਾਈਮ ਵੱਧ ਲੱਗ ਗਿਆ, ਤੇ ਨਾਲੇ ਨੁਕਸਾਨ ਉਹ ਜ਼ਿਮੀਂਦਾਰ ਦਾ ਵੀ ਹੋ ਜਾਂਦਾ ਬਾਈ, ਹਨਾ?
ਹਾਂਜੀ।
ਮੰਨ ਕੇ ਚੱਲੋ ਵੀ ਪਰਾਲੀ ਕੋਸ਼ਿਸ਼ ਕਰੋ ਵੀ, ਕਹਿੰਦਾ ਬਾਈ ਕਹਿੰਦਾ ਵੀ ਜੇ ਕੋਸ਼ਿਸ਼ ਕਰੋ ਵੀ ਉਹਨੂੰ ਮਚਾ ਹੀ ਲਓ, ਹਨਾ ਬਾਈ?
ਹਾਂਜੀ, ਹਾਂ।
ਤੇ ਸਾਫ਼ ਵਾਹਣ ਦੇ ਵਿੱਚ ਕਰਾਹ ਤਾਂ ਹੁਣ ਆਪਾਂ ਨੂੰ ਪਤਾ ਵੀ ਲੱਗੂਗਾ। ਤੇ ਜਲਦਬਾਜ਼ੀ ਦੇ ਵਿੱਚ ਕਾਹਲ ਨਾ ਕਰੋ, ਕਾਹਲ 'ਚ ਨੁਕਸਾਨ ਤਾਂ ਹੁੰਦੀ ਹੁੰਦੀ।
ਬਾਕੀ ਬਾਈ ਜੀ, ਅਪ੍ਰੈਲ ਮਈ 'ਚ ਹੀ ਕਰਾਹ ਲਵਾਓ।
ਅੱਛਾ ਬਾਈ।
ਇੱਥੇ ਵਧੀਆ।
ਠੀਕ ਹੈ।
ਜਿਹੜਾ ਆਪਾਂ ਝੋਨੇ ਵੇਲੇ ਲਵਾਉਂਦੇ ਹਾਂ ਨਾ, ਉਹ ਗੱਲ ਨਹੀਂ ਬਣਦੀ।
ਅੱਛਾ ਬਾਈ।
ਹਾਂਜੀ।
ਵੀ ਤੁਹਾਡੀ ਸਲਾਹ ਹੈ ਵੀ ਆਹ ਜਿਹੜਾ ਟਾਈਮ ਹੁਣ ਚੱਲ ਰਿਹਾ ਹੈ, ਵੀ ਇਹ ਢੁਕਵਾਂ ਹੈ।
ਇਹ ਹਾਂਜੀ।
ਕੰਪਿਊਟਰ ਕਰਾਹ ਲਵਾਉਣ ਵਾਸਤੇ।
ਹਾਂਜੀ।
ਤੇ ਲਗਭਗ ਵਾਹਣ ਵੀ ਸਾਫ਼ ਨੇ ਬਾਈ, ਹਨਾ?
ਹਾਂਜੀ।
ਤੇ ਹੋਰ ਬਾਈ, ਇਸ ਗੱਲ ਦੇ ਵਿੱਚ ਕੋਈ ਬਰੀਕੀ ਦੇ ਵਿੱਚ ਤੁਸੀਂ ਜੇ ਕੋਈ ਜਾਣਕਾਰੀ ਸਾਨੂੰ ਹੋਰ ਥੋੜ੍ਹੀ ਦੇਣੀ ਚਾਹੋ।
ਬਰੀਕੀ ਦੇ ਵਿੱਚ ਤਾਂ ਇਹੀ ਹੈ ਬਾਈ ਵੀ ਜੇਕਰ ਡਲਾ ਵਗੈਰਾ ਬਣ ਗਿਆ ਤਾਂ ਸੁਹਾਗਾ ਮਾਰ ਦਿਓ।
ਠੀਕ ਹੈ ਬਾਈ, ਹਾਂ, ਇਹ ਵੀ ਨਵੀਂ ਗੱਲ ਹੈ, ਗੌਰ ਰੱਖਣ ਵਾਲੀ ਗੱਲ ਹੈ।
ਤੇ ਜੇ ਕਿਸੇ, ਹਾਂ, ਕੋਈ ਜ਼ਿਮੀਂਦਾਰ ਜ਼ਿਆਦਾ ਸ਼ੌਕੀਨ ਹੈ ਤਾਂ ਰੂਟਾਵੇਟਰ ਵੀ ਮਾਰ ਸਕਦਾ ਤਵੀਆਂ ਤੋਂ ਬਾਅਦ।
ਰੋਟਾਵੇਟਰ ਵੀ ਮਾਰ ਸਕਦਾ, ਸਹੀ ਗੱਲ ਹੈ ਬਾਈ।
ਹਾਂ, ਤੇ ਤਵੀਆਂ ਨਾਲ ਵਾਹ ਕੇ ਹਲਾਂ ਵਗੈਰਾ ਨਾਲ ਆਪਦੇ ਖੁੰਝੇ ਕੱਢ ਕੇ ਰੱਖੋ।
ਠੀਕ ਹੈ ਬਾਈ।
ਤੇ ਵਿੱਚ ਜਿਵੇਂ ਕਿਸਾਨ ਭਾਈ ਕੀ ਕਰਦੇ ਆ ਨਾ, ਤਵੀਆਂ ਨਾਲ ਵਾਹ ਕੇ ਖੁੰਝੇ ਨਹੀਂ ਕੱਢਦੇ, ਫਿਰ ਉੱਥੇ ਦਿੱਕਤ ਆਈ ਜਾਂਦੀ ਹੈ, ਫਿਰ ਉਹ ਦੋਸ਼ੀ ਕਰਾਹ ਵਾਲਾ ਬਣ ਜਾਂਦਾ।
ਠੀਕ ਹੈ ਬਾਈ, ਉੱਥੇ ਦਿੱਕਤ ਆਉਂਦੀ ਹੈ, ਸਮਝ ਗਏ ਬਾਈ। ਤੇ ਤੁਹਾਡਾ ਵੀ ਆਪਾਂ ਚੈਨਲ ਤੇ ਆਪਣਾ ਨੰਬਰ ਵੀ ਮੈਂਸ਼ਨ ਕਰਾਂਗੇ। ਗੁਰਵਿੰਦਰ ਵੀ ਕੀ ਰੇਟ ਚੱਲ ਰਿਹਾ ਅੱਜ ਕੱਲ੍ਹ ਬਾਈ ਤੁਹਾਡਾ ਕੰਪਿਊਟਰ ਕਰਾਹ ਦਾ ਘੰਟੇ ਦਾ?
ਸਾਡਾ 1000 ਰੁਪਏ ਚੱਲਦਾ ਬਾਈ।
1000 ਰੁਪਈਆ।
ਹਾਂਜੀ।
ਤੇ ਤੇਲ ਤੂਲ ਬਾਈ ਮਹਿੰਗੇ ਹੋ ਗਏ ਨੇ ਹਨਾ?
ਹਾਂਜੀ ਹਾਂਜੀ।
ਪਿਛਲੇ ਗੇੜੇ ਭਰਾ ਕੀ ਚੱਲਿਆ ਸੀਗਾ?
950।
950, 50 ਕੁ ਰੁਪਏ ਦਾ ਵਾਧਾ ਤਾਂ ਬਾਈ ਸੁਭਾਵਿਕ ਹੈ ਨਾ ਹਰੇਕ ਚੀਜ਼ ਦੇ ਵਿੱਚ, ਕਿਉਂਕਿ ਤੇਲ ਤੂਲ, ਮਸ਼ੀਨਰੀ, ਹੋਰ ਟੁੱਟ ਭੱਜ ਸਾਰੀ ਮਹਿੰਗੀ ਹੋ ਜਾਂਦੀ ਹੈ, ਸਪੇਅਰ ਪਾਰਟਸ ਵਗੈਰਾ।
ਹਾਂਜੀ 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 ਹਾਂਜੀ।
ਤੇ ਗੁਰਵਿੰਦਰ ਬਾਈ ਤੁਸੀਂ ਜਾਣਕਾਰੀ ਦਿੱਤੀ, ਬਾਕੀ ਤੁਹਾਡੇ ਨਾਲ ਆਪਾਂ ਦੁਪਹਿਰੇ ਹੋਰ ਜਾਣਕਾਰੀ ਲੈ ਕੇ ਵੀਡੀਓ ਨੂੰ ਦੁਬਾਰੇ ਫਿਰ ਸ਼ੂਟ ਕਰਾਂਗੇ। ਤੇ ਤੁਹਾਡਾ ਹੈਗਾ ਬਹੁਤ ਬਹੁਤ ਦਿਲੋਂ ਧੰਨਵਾਦ।
ਠੀਕ ਹੈ।
ਆਪਾਂ ਬਾਈ ਗੁਰਵਿੰਦਰ ਨਾਲ ਗੱਲ ਕਰ ਰਹੇ ਸੀ ਕੰਪਿਊਟਰ ਕਰਾਹ ਬਾਰੇ। ਥੋੜ੍ਹੀ ਜਿਹੀ ਆਪਾਂ ਬਰੀਕੀ ਦੇ ਵਿੱਚ ਜਾਣਕਾਰੀ ਗੁਰਵਿੰਦਰ ਬਾਈ ਤੋਂ ਹੋਰ ਲਵਾਂਗੇ ਵੀ ਬਾਈ ਸਾਨੂੰ ਥੋੜ੍ਹਾ ਜਿਹਾ ਬਰੀਕੀ ਦੇ ਵਿੱਚ ਹੋਰ ਦੱਸੋ ਵੀ ਕਿਹੜੇ ਕਿਹੜੇ ਕਾਰਨ ਨੇ ਜਿਹੜੇ ਆਪਾਂ ਨੂੰ, ਜਾਂ ਜਿਹੜੀਆਂ ਜਿਹੜੀਆਂ ਜਾਣਕਾਰੀ ਆ ਵੀ ਆਪਾਂ ਨੂੰ ਜ਼ਰੂਰ ਦਿਓ ਵੀ ਜਿਹੜੇ ਨਾਲ ਆਪਣਾ ਕੰਪਿਊਟਰ ਕਰਾਹ ਵਧੀਆ ਵੀ ਲੱਗ ਜੇ ਤੇ ਆਪਾਂ ਨੂੰ ਬੈਨੀਫਿਟ ਵੀ ਮਿਲਣ। ਬਾਈ ਗੁਰਵਿੰਦਰ, ਥੋੜ੍ਹੀ ਜਿਹੀ ਬਰੀਕੀ ਜਾਣਕਾਰੀ ਸਾਨੂੰ ਹੋਰ ਦਿਓ ਕੰਪਿਊਟਰ ਕਰਾਹ ਬਾਰੇ, ਜਿਵੇਂ ਆਪਾਂ ਮੋਟਾ ਮੋਟਾ ਦੱਸ ਦਿੱਤਾ ਹੈ ਨਾ, ਤੇ ਬਰੀਕੀ ਦੇ ਵਿੱਚ ਥੋੜ੍ਹੀ ਜਾਣਕਾਰੀ ਸਾਨੂੰ ਹੋਰ ਦਿਓ।
ਜੀ। ਬਰੀਕੀ ਦੇ ਵਿੱਚ ਜਾਣਕਾਰੀ ਤਾਂ ਜਗਸੀਰ ਸਿੰਘ ਮਾਸਟਰ ਜੀ ਇਹ ਹੈ ਕਿ ਜਦੋਂ ਆਪਾਂ ਕਰਾਹ ਲਵਾਉਣਾ, ਜਿੰਨਾ ਵੀ ਵਾਹਣ ਸੁੱਕਾ ਹੋ ਸਕਦਾ ਓਨਾ ਕਰੋ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਬਾਈ, ਵੀ ਜਿੰਨਾ ਵਾਹਣ ਸੁੱਕਾ ਹੋਵੇ ਆਪਾਂ ਨੂੰ ਉਹਨੇ ਬੈਨੀਫਿਟ ਹੈ,
ਹਾਂ, ਪੀਕ ਮੰਨ ਲਓ ਜੇ ਪੀਕ ਬਣ ਜੇ ਫਿਰ ਤਾਂ ਜ਼ਿਆਦਾ ਬੈਨੀਫਿਟ ਹੈ, ਕਿਉਂਕਿ ਵਧੀਆ ਸਾਫ਼ ਲੱਗਦਾ।
ਜ਼ਿਆਦਾ ਬੈਨੀਫਿਟ ਹੈ ਵੀ ਜਿੰਨਾ ਸੁੱਕਾ ਹੋਵੇ। ਠੀਕ ਹੈ, ਠੀਕ ਹੈ ਬਾਈ।
ਜੇ ਗਿੱਲਾ ਹੈ ਤਾਂ ਗਿੱਲੇ 'ਚ ਨਾ ਤਾਂ ਟਾਈਮ ਜ਼ਿਆਦਾ ਲੱਗਦਾ, ਨਾ ਇਹ ਸਾਡਾ ਨੁਕਸਾਨ ਹੈ, ਨਾ ਇਹ ਲਵਾਉਣ ਵਾਲੇ ਦਾ।
ਠੀਕ ਹੈ ਬਾਈ, ਟਾਈਮ ਜ਼ਿਆਦਾ ਲੱਗਦਾ, ਠੀਕ ਹੈ, ਨਾਲੇ ਲਵਾਉਣ ਦਾ ਨੁਕਸਾਨ ਹੈ। ਠੀਕ ਹੈ ਬਾਈ,
ਕਿਉਂਕਿ ਜਦੋਂ ਮੰਨ ਲਓ ਗਿੱਲਾ ਵਾਹਣ ਹੈ, ਤਿੰਨ ਕੋੜ ਵੱਜਦੇ ਹੈ, ਤਾਂ ਵਾਹਣ ਨੂੰ ਇਹ ਫਰਸ਼ ਹੀ ਬਣਾ ਦਿੰਦਾ, ਜਿਹਦੇ ਦਬਦਾ।
ਠੀਕ ਹੈ ਬਾਈ, ਵਾਹਣ ਨੂੰ ਫਰਸ਼ ਬਣਾ ਦਿੰਦਾ ਹੈ, ਮੰਨ ਲਾ ਦਬਦਾ ਵੀ ਹੈ ਨਾ, ਕਿਉਂਕਿ ਕੰਪਿਊਟਰ ਹੈਗਾ ਉਹਦੇ ਵਿੱਚ ਲੱਗਿਆ ਹੋਇਆ ਤੇ ਕੰਪਿਊਟਰ ਨਾਲ ਹੀ ਸਾਰਾ ਉਹਨੇ ਕੰਮ ਕਰਨਾ ਹੈ।
ਹਾਂ ਹਾਂ,
ਤੇ ਬਾਈ ਕਹਿੰਦਾ ਵੀ ਦਬਦਾ ਵੀ ਆ ਵਾਹਣ ਨੂੰ, ਵੀ ਗਿੱਲਾ ਵਾਹਣ ਹੋਣਾ ਨਹੀਂ ਚਾਹੀਦਾ।
ਕਿਉਂਕਿ ਉਹਦਾ ਜਿਹੜਾ ਆਪਦਾ weight ਆ ਨਾ, ਉਹ ਲਗਭਗ 8 ਤੋਂ 9 ਕੁਇੰਟਲ ਹੈ।
ਠੀਕ ਹੈ ਬਾਈ,
ਜਦੋਂ ਫਰਸ਼ ਬਣ ਗਿਆ ਉਹਦੇ ਨਾਲ ਉਪਜਾਊ ਸ਼ਕਤੀ ਘਟੂਗੀ, ਕਿਉਂਕਿ ਵਾਹੁੰਦਾ ਕੋਈ ਹੈ ਹੀ ਨਹੀਂ, ਉਹ ਤਾਂ ਤੁਹਾਨੂੰ ਪਤਾ ਹੀ ਹੈ।
ਠੀਕ ਹੈ ਬਾਈ। ਹਾਂ, ਲੋਕ ਵਾਹਣ ਨੂੰ ਵਾਹੁਣ ਘੱਟ ਲੱਗ ਗਏ ਨੇ।
ਹਾਂ, ਤਿੰਨ ਵਾਰਾਂ ਦੇ ਵਿੱਚ ਤੂੰ ਇਹ ਮੰਨ ਲੈ ਵੀ ਟਰੈਕਟਰ ਟਾਇਰਾਂ ਨਾਲ ਹੀ ਸਾਰੇ ਵਾਹਣ ਨੂੰ ਲੱਤੜ ਦਿੰਦਾ।
ਠੀਕ ਹੈ ਬਾਈ, ਹਾਂ ਤੁਹਾਡੀ ਗੱਲ ਮੈਂ ਮੰਨ ਗਿਆ ਵੀ ਇੱਕ ਤਾਂ ਜਦੋਂ ਵਾਹਣ ਗਿੱਲਾ ਹੋਇਆ ਉਹਨੂੰ ਰੱਦ ਲੂਗਾ, ਉਹਦੀ ਉਪਜਾਊ ਸ਼ਕਤੀ ਘੱਟ ਜੂ ਗਿੱਲੇ ਵਾਹਣ ਦੀ।
ਹਾਂ ਹਾਂ,
ਫੇਰ ਬਾਅਦ ਦੇ ਵਿੱਚ ਦੋਸ਼ ਦਿੰਦੇ ਆ ਵੀ ਯਾਰ ਵਾਹਣ ਆਪਣਾ ਜੰਮਿਆ ਕਿਉਂ ਨਹੀਂ ਪੂਰਾ, ਫਸਲ ਕਿਉਂ ਨਹੀਂ ਦਿੱਤੀ।
ਜੰਮਿਆ ਕਿਉਂ ਵੀ ਯਾਰ ਆਪਣੀ ਮਿੱਟੀ ਹੱਲ ਗਈ ਜਾਂ ਮਾੜੀ ਮੋਟੀ ਹੱਲੀ ਸੀ ਨਾ, ਫਿਰ ਇਹ ਆ ਜਾ।
ਹਾਂ, ਫਿਰ ਗੱਲ ਇਹ ਆਉਣ ਲੱਗ ਜਾਂਦੀ ਹੈ, ਉਹ ਗੱਲ ਨੂੰ ਅਗਲਾ ਗਲਤੀ ਨਹੀਂ ਮੰਨਦਾ ਵੀ ਵਾਹਣ ਗਿੱਲਾ ਸੀਗਾ, ਵੀ ਲੋਕ ਗਲਤੀ ਹਮੇਸ਼ਾ ਦੂਜੇ ਦੀ ਕੱਢਦੇ ਹੁੰਦੇ ਆ।
ਹਾਂ, ਗਿੱਲਾ ਦੂਜੇ 'ਚ ਕੱਢਦਾ,
ਤੁਹਾਡੀ ਗੱਲ ਇਹ ਮੈਨੂੰ ਬਹੁਤ ਵਧੀਆ ਲੱਗੀ ਵੀ ਇੱਕ ਤਾਂ ਵਾਹਣ ਟਰੈਕਟਰ ਚੌੜੇ ਨੇ, ਟਰੈਕਟਰਾਂ ਦੇ ਹੁਣ ਟਾਇਰ ਚੌੜੇ ਨੇ, ਵੀ ਤਿੰਨ ਵਾਰੀ ਚ ਵਾਹਣ ਨੂੰ ਹੀ ਲੱਦ ਦਿੰਦੇ ਆ।
ਟਾਇਰ ਚੌੜੇ ਉਹ ਹੀ ਲੱਤੜ ਦਿੰਦਾ।
ਕੁਛ ਕੰਪਿਊਟਰ ਦਾ ਉੱਤੋਂ ਵਜਨ ਹੋ ਜਾਂਦਾ ਹੈ, ਕਿਉਂਕਿ ਕੰਪਿਊਟਰ ਕਰਾਹ ਵਜਨ ਦੇ ਨਾਲ ਹੀ ਸਾਰਾ ਸਿਸਟਮ ਆਪਦਾ ਚਲਾਉਂਦਾ ਹੈ।
ਹੂੰ,
ਤੇ ਬਾਈ ਕਹਿੰਦਾ ਵੀ ਵਾਹਣ ਜਿੰਨਾ ਵੀ ਸੁੱਕਾ ਹੋਊਗਾ ਓਨਾ ਬੈਨੀਫਿਟ ਆਪਾਂ ਨੂੰ ਜ਼ਿਆਦਾ ਆ।
ਗਗਨ ਮਾਸਟਰ ਜੀ, ਜੇ ਸੁੱਕਾ ਵਾਹਣ ਵਧੀਆ ਵਾਹਿਆ ਹੋਵੇ, ਇਹ ਵੀ ਨਹੀਂ ਵੀ ਭੱਜ ਦੌੜ ਕਰੀ ਹੋਵੇ ਨਾ, ਸੁੱਕਾ ਵਾਹਣ ਵਧੀਆ ਵਾਹ ਕੇ ਸੁਹਾਗਾ ਮਾਰਿਆ ਹੋਵੇ ਤੇ ਤਕਰੀਬਨ ਮੈਨੂੰ ਲੱਗਦਾ 50 ਕੁ ਮਿੰਟਾਂ ਦੇ ਵਿੱਚ ਕਿੱਲਾ ਲੱਗ ਜਾਂਦਾ।
ਹਾਂਜੀ, ਠੀਕ ਹੈ ਬਾਈ, ਠੀਕ ਹੈ, ਸੁਹਾਗਾ ਮਾਰਿਆ ਬਾਈ। ਫੇਰ ਬਾਈ ਨੇ ਜਿਵੇਂ ਆਪਾਂ ਨੂੰ ਦੱਸਿਆ ਬਾਈ ਵੀ ਵਾਹਣ ਸੁੱਕਾ ਹੋਵੇ ਤੇ ਕਰਾਹਾ ਆਹ ਸੁਹਾਗਾ ਜ਼ਰੂਰ ਮਾਰਿਆ ਹੋਵੇ, ਸੁਹਾਗਾ ਜ਼ਰੂਰ ਮਾਰਿਆ ਹੋਵੇ, ਨਹੀਂ 20-30 ਮਿੰਟਾਂ ਦਾ ਨੁਕਸਾਨ ਹੁੰਦਾ, ਕਿਉਂਕਿ ਮਹਿੰਗਾ ਡੀਜ਼ਲ ਮਹਿੰਗਾ ਬਾਈ ਦਾ ਰੇਟ, ਕਿਉਂਕਿ 1000 ਰੁਪਏ ਤੱਕ ਵੀ ਡੀਜ਼ਲ ਡੱਪੇ ਤੇ ਹੋਰ ਸਾਰਾ ਸਿਸਟਮ ਜਿਹੜਾ ਮਹਿੰਗਾ ਹੋ ਗਿਆ।
ਹਾਂ। ਹਾਂਜੀ।
ਬਾਈ ਆਪਾਂ ਜਿਵੇਂ ਜਾਣਕਾਰੀ ਦੇ ਗਿੱਲਾ ਵਾਹਣ ਨਹੀਂ ਹੋਣਾ ਚਾਹੀਦਾ ਹਨਾ, ਵੀ ਮੰਨ ਲਓ ਜੇ ਆਪਾਂ ਐਂ ਵਾਹਣ ਵਾਹਤਾ ਹਨਾ, ਵੀ ਉਹ 'ਚ ਡਲੇ ਵਗੈਰਾ ਤੁਹਾਡੇ ਪਹਿਲਾਂ ਦੱਸਿਆ ਵੀ ਡਲੇ ਵਗੈਰਾ ਨੂੰ ਆਪਾਂ ਉੱਤੇ ਆਹ ਵੀ ਮਾਰ ਸਕਦੇ ਹਾਂ, ਆਪਣਾ ਸੁਹਾਗਾ ਮਾਰ ਸਕਦੇ ਹਾਂ।
ਹਾਂਜੀ। ਹਾਂਜੀ। ਸੁਹਾਗਾ। ਹਾਂਜੀ ਹਾਂਜੀ।
ਤੇ ਇੱਕ ਆਪਾਂ ਹੋਰ ਵੀ ਥੋੜ੍ਹੀ ਜਾਣਕਾਰੀ ਦਿੱਤੀ ਸੀ ਵੀ ਹੋਰ ਇੱਕ ਤਾਂ ਸੁਹਾਗਾ ਮਾਰ ਸਕਦੇ ਹਾਂ ਹਨਾ, ਮੰਨ ਲਓ ਆਪਣੇ ਡਲੇ ਨੇ ਵਾਹਣ ਦੇ ਵਿੱਚ
ਹਾਂ, ਵੀ ਮੰਨ ਲਓ ਜੇ ਰੂਟਾਵੇਟਰ ਵੱਜ ਜੇ ਉਦੋਂ ਵੀ ਵਧੀਆ, ਕਿਉਂਕਿ ਖੂੰਜੇ, ਹਾਂ, ਜਿਹੜੇ ਖੂੰਜੇ ਵਗੈਰਾ ਨੇ ਉਹਨਾਂ ਦੇ ਵਿੱਚ ਹਲ ਜ਼ਰੂਰ ਮਾਰੋ, ਕੋਈ ਉੱਚਾ ਕੋਈ ਨੀਵਾਂ, ਉੱਥੇ ਕਰਾਹ ਮਿੱਟੀ ਪਾ ਜਾਂਦਾ।
ਤਾਂ ਉਦੋਂ ਵਧੀਆ। ਹਾਂ, ਉਹ ਰੂਟਾਵੇਟਰ ਡਲੀ ਬੰਦ ਆਉਂਦਾ। ਠੀਕ ਹੈ ਬਾਈ, ਠੀਕ ਹੈ। ਹਾਂ ਹਾਂ ਹਾਂ
ਤੇ ਜਦੋਂ ਕਿਸਾਨ ਨਹੀਂ ਗੱਲ ਝੱਲ ਕਰਤੀ ਫਿਰ ਕਰਾਹ ਵੀ ਉਵੇਂ ਹੀ ਲੱਗਦਾ, ਮਗਰੋਂ ਦੋਸ਼ ਕਰਾਹ ਵਾਲੇ ਤੇ ਆ ਜਾਂਦਾ।
ਹਾਂ, ਸਹੀ ਗੱਲ, ਦੋਸ਼ ਕਰਾਹ ਤੇ ਆ ਜਾਂਦਾ, ਕਿਉਂਕਿ ਤੁਹਾਨੂੰ ਦੱਸਿਆ ਪਹਿਲਾਂ ਵੀ ਦੋਸ਼ ਤਾਂ ਲੋਕ ਦੂਜੇ ਦੇ ਕੱਢਦੇ ਹੁੰਦੇ ਆ, ਆਪਦੀ ਗਲਤੀ ਥੋੜ੍ਹੀ।
ਹਾਂ। ਹਾਂਜੀ।
ਇਹਨਾਂ ਗੱਲਾਂ ਦਾ ਬਾਈ ਗੁਰਵਿੰਦਰ ਤੁਸੀਂ ਸਾਡੇ ਚੈਨਲ ਤੇ ਸਾਨੂੰ ਬਰੀਕੀ ਨਾਲ ਜਾਣਕਾਰੀ ਦਿੱਤੀ ਕੰਪਿਊਟਰ ਕਰਾਹ ਬਾਰੇ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਕੰਪਿਊਟਰ ਕਰਾਉਣ ਵੇਲੇ ਜਦੋਂ ਵਾਹਨ ਨੂੰ ਆਪਾਂ ਕੰਪਿਊਟਰ ਕਰਵਾਉਂਦੇ ਆ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ।
ਹਾਂਜੀ।
ਤੁਹਾਡਾ ਸਾਡੇ ਚੈਨਲ ਤੇ ਦਿਲੋਂ ਸਵਾਗਤ। ਤੇ ਬਾਈ ਮੰਨ ਕੇ ਚਲੋ ਹਨਾ, ਡੀਜ਼ਲ ਡੂਜ਼ਲ ਸਾਰੇ ਮਹਿੰਗੇ ਹੋ ਗਏ ਨੇ ਹਨਾ ਗੁਰਵਿੰਦਰ?
ਬਹੁਤ ਬਹੁਤ ਮਹਿੰਗੇ ਹੋ ਗਏ ਬਾਈ, 100 ਰੁਪਈਆਂ 'ਚ ਹੀ ਵਗ ਗੱਡੀ ਹੈ।
ਹਾਂ, 100 ਰੁਪਏ 'ਚ ਡੀਜ਼ਲ ਵਗ ਗਿਆ। ਤਾਈਓ ਬਾਈ ਨੇ ਜਿਹੜਾ ਰੇਟ ਹੈ ਆਪਣਾ ਉਹ ਜਾਇਜ਼ ਹੀ ਹੈ ਬਿਲਕੁਲ, ਕਿਉਂਕਿ ਸਪੇਅਰ ਪਾਰਟ ਦੇ ਹੋਰ ਬੜੇ ਤੇਲਾਂ ਤੂਲਾਂ ਤੇਲ ਸ਼ਈ ਬਦਲਣਾ ਆਪਣਾ ਟਰੈਕਟਰ ਜ਼ਿਆਦਾ ਚੱਲਦੇ ਨੇ ਜਦੋਂ, ਬੜੇ ਖਰਚੇ ਪੈ ਜਾਂਦੇ ਨੇ ਬਾਈ ਹਨਾ।
ਬਸ ਚੌਥੇ ਦਿਨ ਤੇਲ ਬਦਲਣਾ ਪੈਂਦਾ। ਹਾਂਜੀ ਹਾਂਜੀ।
ਤੇ 1000 ਰੁਪਇਆ ਰੇਟ ਆ ਬਾਈ ਦਾ, ਜਾਇਜ਼ ਜਿਹਾ ਰੇਟ ਹੈ। ਤੇ ਆਪਾਂ ਆਪਣੇ ਚੈਨਲ ਰਾਹੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਜਿੰਨੇ ਵੀਰਾਂ ਨੇ ਕਰਾਹ ਲਵਾਉਣਾ ਹੈ, ਬਾਈ ਗੁਰਵਿੰਦਰ ਵਧੀਆ ਕੰਮ ਹੈ, ਕਹਿੰਦਾ ਵੀ ਕੰਮ ਤਾਂ ਮੇਰੇ ਕੋਲ ਕਿਰਪਾ ਪਰਮਾਤਮਾ ਦੀ ਦਿਨ ਰਾਤ ਦਾ ਕੰਮ ਹੈ ਤੇ ਗਰੰਟੀ ਹੈ।
ਬਾਕੀ ਆਪਣੀ ਗਰੰਟੀ ਹੈ ਜੀ।
ਠੀਕ ਹੈ, ਠੀਕ ਹੈ ਬਾਈ।
ਹਾਂ।
ਕੱਲ੍ਹ ਨੂੰ ਮੰਨ ਲਓ ਸਮਝੋ ਕੋਈ ਵਾਹਣ ਦੇ ਵਿੱਚ ਮਾੜਾ ਮੋਟਾ ਕੋਈ ਰਹਿੰਦੀ ਹੈ ਉੱਚ ਨੀਚ, ਤਾਂ ਆਪਾਂ ਕੋਈ ਚੱਕਰ ਨਹੀਂ ਹੈਗਾ, 10-20 ਮਿੰਟ ਅਗਲੇ ਦੁਬਾਰੇ ਵੀ ਹਾਂ ਲਾ ਦਿਆਂਗੇ ਬਾਈ ਕਹਿੰਦਾ ਉਹ ਗਰੰਟੀ,
ਹਾਂਜੀ ਹਾਂਜੀ। ਪਹਿਲੀ ਗੱਲ ਤਾਂ ਜੇ ਵਾਹਣ ਵਧੀਆ ਵਾਹਿਆ ਹੋਵੇ ਤਾਂ ਲੋੜ ਹੀ ਨਹੀਂ, 110% ਲੋੜ ਨਹੀਂ ਪੈਂਦੀ।
ਲੋੜ ਹੀ ਨਹੀਂ ਪੈਂਦੀ। ਸਮਝ ਗਏ, ਵਾਹਣ ਸੁੱਕਾ ਹੋਵੇ ਤੇ ਵਧੀਆ ਹੋਵੇ ਤਾਂ ਲੋੜ ਹੀ ਨਹੀਂ ਪੈਂਦੀ, ਲੋੜ ਹੀ ਨਹੀਂ ਪੈਂਦੀ।
ਹਾਂ, ਲੋੜ ਹੀ ਨਹੀਂ ਪੈਂਦੀ।
ਸਹੀ ਗੱਲ ਆ ਬਾਈ। ਤੁਸੀਂ ਆਪਣੇ ਚੈਨਲ ਤੇ ਜਾਣਕਾਰੀ ਤੇ ਤੁਹਾਡਾ ਬਾਈ ਗੁਰਵਿੰਦਰ ਬਹੁਤ ਜ਼ਿਆਦਾ ਸਵਾਗਤ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ।